ਬਹੁਤ ਦਿਨਾਂ ਬਾਅਦ ਇੱਕ ਤੁਹਾਡੇ ਨਾਲ ਸਟੋਰੀ ਸਾਂਝੀ ਕਰਨ ਲੱਗੇ ਆਂ, ਧਿਆਨ ਦੇ ਕੇ ਸੁਣਿਓ। ਪਿੰਡ ਦਾ ਨਾਮ ਹੈਗਾ ਭੱਠਾ ਸਾਹਿਬ, ਭੱਠਾ ਸਾਹਿਬ ਦੇ ਨਾਮ ਨਾਲ ਵੱਜਦਾ ਤੇ ਰੋਪੜ ਦੇ ਵਿੱਚ ਆ। ਭੈਣ ਦੀ ਉੱਥੋਂ ਕਾਲ ਆਈ ਆ ਤੇ ਭੈਣ ਕਹਿੰਦੀ ਵੀ ਇਦਾਂ ਵੀ 7 ਸਾਲ ਹੋ ਗਿਆ ਸੀ ਮੇਰੇ ਕੋਈ ਬੇਬੀ ਨਹੀਂ ਸੀ। ਤੇ ਭੈਣ ਕਹਿੰਦੀ ਵੀ ਮੈਂ ਜਿੱਦਾਂ ਬਾਣੀ ਪੜ੍ਹਨੀ ਸ਼ੁਰੂ ਕਰ ਦਿੱਤੀ। ਭੈਣ ਸੁਲਾਂਖੀਆਂ ਸਾਹਿਬ ਜਾਂਦੀ ਹੁੰਦੀ ਉੱਥੇ ਮੋਹਾਲੀ 'ਚ ਨਾ, ਗੁਰੂ ਘਰ ਜਿਹੜਾ ਸ਼ਹੀਦ ਸਿੰਘਾਂ ਦਾ। ਭੈਣ ਕਹਿੰਦੀ ਹੋਇਆ ਇਦਾਂ ਵੀ ਮੇਰੇ ਜਦੋਂ 5 ਮਹੀਨੇ ਦਾ ਬੇਬੀ ਹੋ ਗਿਆ ਨਾ, ਤੇ ਜਦੋਂ ਅਸੀਂ ਉਹ ਸਕੈਨ ਵਗੈਰਾ ਜਿਹੜੀ 5ਵੇਂ ਮਹੀਨੇ ਵਾਲੀ ਹੁੰਦੀ ਹੁੰਦੀ ਉਦੋਂ ਕਰਾਉਣ ਗਏ, ਤੇ ਭੈਣ ਕਹਿੰਦੀ ਡਾਕਟਰ ਕਹਿੰਦੇ ਵੀ PGI ਵਿੱਚ ਗਏ ਸੀ, ਵੀ ਕਹਿੰਦੇ ਵੀ ਤੁਸੀਂ ਬੱਚਾ ਨਹੀਂ ਇਹ ਰੱਖ ਸਕਦੇ, ਤੁਹਾਨੂੰ ਅਬੋਰਸ਼ਨ ਕਰਾਉਣਾ ਪੈਣਾ। ਮਤਲਬ ਬੱਚੇ ਦੀ ਜਿਹੜੀ ਕੰਡੀਸ਼ਨ ਹੈ ਨਾ, ਉਹ ਸਹੀ ਨਹੀਂ ਸੀ। ਤੇ ਭੈਣ ਕਹਿੰਦੀ ਇਦਾਂ ਮਤਲਬ ਕਹਿੰਦੇ ਵੀ ਇਹਦੇ ਦਿਮਾਗ ਵਿੱਚ ਵੀ ਕੋਈ ਪ੍ਰੋਬਲਮ ਹੋ ਸਕਦੀ ਆ, ਮਤਲਬ ਜਿੱਦਾਂ ਪਾਣੀ ਪੈ ਸਕਦਾ, ਇਦਾਂ ਕੋਈ ਦੱਸਿਆ ਹੋਊਗਾ ਉਹਨਾਂ ਨੂੰ। ਭੈਣ ਕਹਿੰਦੀ ਮੈਂ ਉਹਨਾਂ ਨੂੰ ਕਿਹਾ ਵੀ ਮੈਂ ਅਬੋਰਸ਼ਨ ਨਹੀਂ ਕਰਾਉਣਾ, ਮੈਂ ਬੱਚਾ ਰੱਖਣਾ ਹੀ ਰੱਖਣਾ। ਤੇ ਭੈਣ ਕਹਿੰਦੀ ਉਧਰੋਂ ਮੈਂ ਕੀ ਕੀਤਾ, ਉਧਰੋਂ ਮੈਂ ਕਹਿੰਦੀ ਸ਼ਹੀਦਾਂ ਸਾਹਿਬ ਜਾ ਕੇ ਉੱਥੇ ਨਾ ਚੁਪਹਿਰਾ ਸਾਹਿਬ ਕਰਨ ਲੱਗ ਪਈ ਆਪਣੇ ਸਲਾਂਖੀਆ ਸਾਹਿਬ। ਤੇ ਭੈਣ ਨੇ ਦੱਸਿਆ, ਕਹਿੰਦੀ 5ਵੇਂ ਮਹੀਨੇ ਦੇ ਵਿੱਚ ਅਸੀਂ ਜਿੱਦਾਂ ਉਹ ਸਕੈਨ ਕਰਾਈ ਸੀ, ਤੇ ਜਿੰਨਾ ਚਿਰ ਕਹਿੰਦੀ ਬੇਬੀ ਨਹੀਂ ਹੋਇਆ, ਭੈਣ ਕਹਿੰਦੀ ਮੈਂ ਚੁਪਹਿਰਾ ਸਾਹਿਬ ਕਰਦੀ ਰਹੀ, ਕਹਿੰਦੀ ਮੈਨੂੰ ਰੱਬ ਤੇ ਪੂਰਾ ਯਕੀਨ ਸੀ। ਤੇ ਭੈਣ ਕਹਿੰਦੀ ਵੀ ਹੁਣ ਮੇਰਾ ਬੱਚਾ ਹੋਇਆ, ਮੇਰੇ ਮਹੀਨਾ ਇੱਕ ਹੋ ਗਿਆ, ਮੁੰਡਾ ਹੋਇਆ। ਤੇ ਭੈਣ ਕਹਿੰਦੀ ਵੀ ਜਦੋਂ ਉਹਨਾਂ ਡਾਕਟਰਾਂ ਨੇ ਨਾ ਉਹਨੂੰ 14-15 ਦਿਨ ਕਹਿੰਦੀ ਜਿੱਦਾਂ ਮਸ਼ੀਨ ਦੇ ਉੱਤੇ ਲਾ ਕੇ ਰੱਖਿਆ, ਕਹਿੰਦੀ ਮੈਂ ਫੇਰ ਕਹਿੰਦੀ ਵੀ ਅਰਦਾਸ ਕੀਤੀ ਵੀ ਮਹਾਰਾਜ ਮੈਂ ਸੁਖਮਨੀ ਸਾਹਿਬ ਦੇ ਪਾਠ ਕਰਿਆ ਕਰੂੰਗੀ, ਵੀ ਤੁਸੀਂ ਮੇਰਾ ਬੱਚਾ ਝੋਲੀ 'ਚ ਪਾ ਦਿਓ, ਵੀ 7 ਸਾਲਾਂ ਬਾਅਦ ਕਿਰਪਾ ਹੋਈ ਆ ਤੇ ਹੁਣ ਵੀ ਡਾਕਟਰਾਂ ਨੇ ਮਸ਼ੀਨ ਵਿੱਚ ਲਾ ਕੇ ਰੱਖਿਆ। ਤੇ ਭੈਣ ਕਹਿੰਦੀ ਘੰਟੇ ਬਾਅਦ ਫੋਨ ਆ ਗਿਆ ਵੀ ਤੁਹਾਡਾ ਬੱਚਾ ਜਿਹੜਾ ਬਿਲਕੁਲ ਤੰਦਰੁਸਤ ਆ, ਆਣ ਕੇ ਲੈ ਜਾਓ। ਇਹ ਗੱਲ ਕੀ ਆ? ਇਹ ਸਿਰਫ ਵਿਸ਼ਵਾਸ ਦੀ ਗੱਲ ਆ, ਯਕੀਨ ਦੀ ਗੱਲ ਆ। ਜਿਹੜਾ ਤੈਨੂੰ ਮਾਂ ਦੇ ਗਰਭ ਵਿੱਚ ਰੱਖ ਸਕਦਾ ਨਾ, ਜੀਂਦਾ ਰੱਖ ਸਕਦਾ, ਜਿਹੜਾ ਸਰਬ ਸ਼ਕਤੀਮਾਨ ਆ, ਜਿਹੜਾ ਸਭ ਦਾ ਪਾਲਣਹਾਰਾ ਆ, ਜੇ ਤੇਰੇ ਕਰਮਾਂ ਵਿੱਚ ਕੋਈ ਉਦਾਂ ਦੀ ਗੱਲ ਹੈਗੀ ਹੈ ਨਾ ਵੀ ਲਾ ਲਓ ਵੀ ਕੋਈ ਦੁੱਖ ਆਉਣਾ ਹੋਵੇ, ਤੇ ਤੇਰਾ ਭਰੋਸਾ ਜਿਹੜਾ ਕਈ ਵੇਲੇ ਤੈਨੂੰ ਪਾਰ ਲਾ ਦਿੰਦਾ। ਉਹ ਭਾਈ ਭਰੋਸਾ ਕਰਨਾ ਸਿੱਖ ਲੈ। ਜਦੋਂ ਤੈਨੂੰ ਭਰੋਸਾ ਕਰਨਾ ਆ ਗਿਆ ਨਾ, ਬਸ ਫੇਰ ਕੋਈ ਗੱਲ ਹੀ ਨਹੀਂ ਪਿੱਛੇ ਬਚਦੀ। ਇਹ ਸਾਰੀ ਖੇਡ ਹੀ ਭਰੋਸੇ ਦੀ ਆ। ਜਿਹੜੇ ਭਰੋਸੇ ਵਾਲੇ ਆ ਨਾ, ਉਹਨਾਂ ਦੀ ਪਰਮਾਤਮਾ ਕਦੇ ਨਹੀਂ ਮੋੜਦਾ।